ਸਾਰੇ ਹੀ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜ ਰਹੇ ਹੋ Lok - Rai news ਦੇ ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਸੰਜੀਵ ਅਰੋੜਾ ਦੇ ਉੱਪਰ ਆਮ ਆਦਮੀ ਪਾਰਟੀ ਹੋਈ ਮਿਹਰਬਾਨ। ਸੰਜੀਵ ਅਰੋੜਾ ਨੂੰ ਦੇ ਦਿੱਤਾ ਉਪ ਮੁੱਖ ਮੰਤਰੀ ਦਾ ਦਰਜਾ। ਮੁੱਖ ਮੰਤਰੀ ਦੇ ਨਾਲ ਬੈਠਣਗੇ ਸੰਜੀਵ ਅਰੋੜਾ, ਜੋ ਬਾਕੀ ਕੈਬਨਿਟ ਮੰਤਰੀਆਂ ਦੇ ਵਿੱਚ ਨਿਰਾਸ਼ਾ ਜ਼ਾਹਰ ਕੀਤੀ ਜਾ ਰਹੀ ਹੈ। 11 ਮੰਤਰੀ ਲਾ ਦਿੱਤੇ ਗਏ ਪਿੱਛੇ, ਸਾਰਿਆਂ ਨਾਲੋਂ ਸੀਨੀਅਰ ਬਣਾ ਦਿੱਤਾ ਸੰਜੀਵ ਅਰੋੜਾ ਨੂੰ, ਜੋ ਕਿ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਤੀਸਰੇ ਨੰਬਰ ਤੇ ਬੈਠਣ ਲਈ ਜੋ ਲਿਸਟ ਜਾਰੀ ਕਰ ਦਿੱਤੀ ਹੈ। ਕੀ ਇਹ ਪੂਰਾ ਮਾਮਲਾ, ਤੁਹਾਨੂੰ ਪੂਰੀ ਜਾਣਕਾਰੀ ਦਿਆਂਗੇ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਘੰਟੀ ਦਾ ਬਟਨ ਜ਼ਰੂਰ ਦਬਾ ਦੇਣਾ। ਸੰਜੀਵ ਅਰੋੜਾ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਇੰਨੀ ਮਿਹਰਬਾਨ ਕਿਉਂ ਹੋ ਰਹੀ ਹੈ? ਕਿ ਸੰਜੀਵ ਅਰੋੜਾ ਜਦੋਂ ਰਾਜ ਸਭਾ ਮੈਂਬਰ ਸੀ, ਉਸ ਵਕਤ ਕਦੇ ਵੀ ਆਮ ਆਦਮੀ ਪਾਰਟੀ ਨੇ ਸੰਜੀਵ ਅਰੋੜਾ ਦੀ ਸਾਰ ਨਹੀਂ ਲਈ। ਸੋ ਇੱਕੋ ਦਮ ਸੰਜੀਵ ਅਰੋੜਾ ਦਾ ਲੁਧਿਆਣਾ ਦੇ ਵਿੱਚ ਉਹਨਾਂ ਨੂੰ ਚੋਣ ਲੜਾਉਣਾ, ਉਹਨਾਂ ਨੂੰ ਵਿਧਾਇਕ ਜਿਤਾਉਣਾ ਤੇ ਫਿਰ ਉਹਨਾਂ ਨੂੰ ਕੈਬਨਿਟ ਦੇ ਵਿੱਚ ਜੋ ਰੈਂਕ ਦੇਣਾ, ਉਸ ਤੋਂ ਬਾਅਦ ਉਹਨਾਂ ਨੂੰ ਉਪ ਮੁੱਖ ਮੰਤਰੀ ਦਾ ਦਰਜਾ ਦੇਣ ਦੀ ਵੀ ਜਿਹੜੀ ਤਿਆਰੀ ਚੱਲ ਰਹੀ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਨਾਰਾਜ਼ ਹੋ ਗਏ ਸੀ, ਜਿਸ ਕਾਰਨ ਉਪ ਮੁੱਖ ਮੰਤਰੀ ਦਾ ਨਾਮ ਤਾਂ ਨਹੀਂ ਦਿੱਤਾ ਗਿਆ, ਪਰ ਜਿਹੜੀ ਅੱਜ ਲਿਸਟ ਜਾਰੀ ਕੀਤੀ ਹੈ ਕੇਜਰੀਵਾਲ ਨੇ, ਉਸ ਵਿੱਚ ਪਾਵਰਾਂ ਉਪ ਮੁੱਖ ਮੰਤਰੀ ਵਾਲੀਆਂ ਦੇ ਦਿੱਤੀਆਂ। ਬਵਾਲ ਮੱਚ ਗਿਆ ਹੈ। ਕੁਲਤਾਰ ਸੰਧਵਾਂ ਤੇ ਹੋਰ ਸੀਨੀਅਰ ਮੰਤਰੀ ਨਾਰਾਜ਼ ਹੋ ਗਏ ਨੇ, ਜੋ ਆਮ ਆਦਮੀ ਪਾਰਟੀ ਦੇ ਵਿੱਚ ਸੰਜੀਵ ਅਰੋੜਾ ਨੂੰ ਸਿਕਿਉਰਿਟੀ ਵੀ ਮੁੱਖ ਮੰਤਰੀ ਵਾਲੀ ਦੇ ਦਿੱਤੀ ਗਈ ਔਰ ਉਹਨਾਂ ਨੂੰ ਦਰਜਾ ਵੀ ਉਪ ਮੁੱਖ ਮੰਤਰੀ ਵਾਲਾ ਦਿੱਤਾ ਗਿਆ। ਜਿਵੇਂ ਹੀ ਆਮ ਆਦਮੀ ਪਾਰਟੀ ਦੀ ਇਹ ਲਿਸਟ ਜਾਰੀ ਹੁੰਦੀ ਹੈ, ਸਾਰੇ ਅਧਿਕਾਰੀ ਵੀ ਹੈਰਾਨ ਹੋ ਜਾਂਦੇ ਨੇ ਤੇ ਮੰਤਰੀ ਤੇ ਵਿਧਾਇਕ ਸਾਰੇ ਹੈਰਾਨ ਹੋ ਜਾਂਦੇ ਨੇ ਕਿ ਇੰਨਾ ਸੰਜੀਵ ਅਰੋੜਾ ਦੇ ਉੱਪਰ ਕਿਉਂ ਆਮ ਆਦਮੀ ਪਾਰਟੀ ਦੇ ਵੱਲੋਂ ਇਹ ਵਿਸ਼ਵਾਸ ਕੀਤਾ ਜਾ ਰਿਹਾ ਹੈ, ਜਦੋਂ ਕਿ ਪਹਿਲਾਂ ਚੁਣੇ ਹੋਏ ਸਾਰੇ ਵਿਧਾਇਕ, ਸਾਰੇ ਮੰਤਰੀ, ਉਹ ਸਾਰੇ ਪਿੱਛੇ ਕਿਉਂ ਹੋ ਗਏ ਨੇ? ਸੋ ਇੱਥੋਂ ਇਹੀ ਗੱਲ ਸਾਹਮਣੇ ਆਉਂਦੀ ਕਿ ਪੈਸਾ ਜਿਵੇਂ ਨਚਾਈ ਜਾਂਦਾ ਹੈ, ਉਵੇਂ ਨੱਚੀ ਜਾਂਦੇ ਨੇ ਲੋਕ। ਪੈਸੇ ਦੀ ਖੇਡ ਏ। ਸੰਜੀਵ ਅਰੋੜਾ ਇੱਕ ਬਹੁਤ ਹੀ ਵੱਡਾ ਧਨਾਢ ਪੈਸੇ ਵਾਲਾ ਜਿਹੜਾ ਲੀਡਰ ਹੈ। ਜਦੋਂ ਰਾਜ ਸਭਾ ਵਿੱਚ ਚੁਣਿਆ ਗਿਆ ਸੀ, ਉਦੋਂ ਵੀ ਵਿਰੋਧੀ ਧਿਰ ਦੇ ਵੱਲੋਂ ਇਹੀ ਸਵਾਲ ਉਠਾਏ ਸੀ ਕਿ ਇਹ ਸਾਰੇ ਜਿੰਨੇ ਰਾਜ ਸਭਾ ਮੈਂਬਰ ਚੁਣ ਕੇ ਭੇਜੇ ਨੇ, ਇਹ ਸਾਰੇ ਪੈਸਾ ਲੈ ਕੇ ਆਮ ਆਦਮੀ ਪਾਰਟੀ ਨੇ ਤੇ ਇਹਨਾਂ ਨੂੰ ਰਾਜ ਸਭਾ 'ਚ ਭੇਜਿਆ ਹੈ। ਸੋ ਉਸ ਤੋਂ ਬਾਅਦ ਹੁਣ ਸੰਜੀਵ ਅਰੋੜਾ ਨੂੰ ਵਿਧਾਇਕ ਬਣਨ ਤੋਂ ਬਾਅਦ ਮੰਤਰੀ ਬਣਾਇਆ ਗਿਆ ਤੇ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੂੰ ਦਰਜਾ ਵੀ ਜਿਹੜਾ ਸਭ ਤੋਂ ਵੱਡਾ ਦਿੱਤਾ ਗਿਆ, ਜਿਸ ਤੋਂ ਬਾਅਦ ਫਿਰ ਸਾਬਤ ਹੋ ਗਿਆ ਕਿ ਇਹ ਪੈਸੇ ਦੀ ਹੀ ਸਾਰੀ ਖੇਡ ਸੀ। ਬਾਕੀ ਜਿਹੜੇ ਵਿਧਾਇਕ ਸੀ ਜਾਂ ਮੰਤਰੀ ਸੀ, ਉਹ ਆਪਣਾ ਇੰਨਾ ਪੈਸਾ ਦੇਣ ਦੇ ਯੋਗ ਨਹੀਂ ਜਿੰਨਾ ਪਾਰਟੀ ਨੂੰ ਚਾਹੀਦਾ ਹੈ। ਸੋ ਸੰਜੀਵ ਅਰੋੜਾ ਨੇ ਉਹ ਪੈਸਾ ਦਿੱਤਾ, ਜਿਸ ਕਾਰਨ ਉਹਨਾਂ ਨੂੰ ਇਸ ਰੁਤਬੇ ਦੇ ਉੱਪਰ ਪਹੁੰਚਾਇਆ ਗਿਆ। ਇਹ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਵਿਰੋਧੀ ਧਿਰ ਦੇ ਵੱਲੋਂ ਜਿਹੜਾ ਕਿ ਇਹ ਆਵਾਜ਼ ਜਿਹੜੀ ਜ਼ਰੂਰ ਚੁੱਕੀ ਜਾਵੇਗੀ ਮੀਡੀਆ ਦੇ ਵਿੱਚ।
ਸੋ ਮੰਤਰੀ ਨਾਰਾਜ਼ ਹੋਏ ਨੇ। ਜਿਵੇਂ ਹੀ ਸੰਜੀਵ ਅਰੋੜਾ, ਜਿਹੜੇ ਲੁਧਿਆਣਾ ਪੱਛਮੀ ਹਲਕੇ ਤੋਂ ਉਹਨਾਂ ਨੇ ਜਿੱਤ ਦਰਜ ਕੀਤੀ, ਉਹਨਾਂ ਨੂੰ ਕੈਬਨਿਟ ਮੰਤਰੀ ਬਣਾਇਆ। ਕੈਬਨਿਟ ਮੰਤਰੀ ਬਣਨ ਤੋਂ ਬਾਅਦ ਸਰਕਾਰ ਨੇ ਉਹਨਾਂ ਨੂੰ ਜਿਹੜਾ ਸਾਰੇ ਮੰਤਰੀਆਂ ਦੇ ਉੱਪਰ ਬਿਠਾ ਦਿੱਤਾ। ਆਮ ਆਦਮੀ ਪਾਰਟੀ ਦੇ ਵੱਲੋਂ ਸੰਜੀਵ ਅਰੋੜਾ ਨੂੰ ਜਿਵੇਂ ਹੀ 11 ਮੰਤਰੀਆਂ ਦੇ ਸੂਚੀ ਦੇ ਵਿੱਚ ਅੱਗੇ ਰੱਖਿਆ ਹੈ, ਉਹਨਾਂ ਨੂੰ ਪੰਜਵਾਂ ਨੰਬਰ ਦਿੱਤਾ ਹੈ। ਸੋ ਸੰਜੀਵ ਅਰੋੜਾ, ਜਿਨ੍ਹਾਂ ਨੂੰ ਸੀਨੀਅਰ ਸੂਚੀ ਦੇ ਵਿੱਚ ਪੰਜਵਾਂ ਨੰਬਰ ਮਿਲਣ ਤੇ ਚੱਲਦੇ ਹੋਏ ਜਿਹੜੇ ਕਿ ਬਾਕੀ ਕੈਬਨਿਟ ਮੰਤਰੀ ਨੇ, ਉਹ ਮੁੱਖ ਮੰਤਰੀ ਭਗਵੰਤ ਮਾਨ ਦੇ ਨਾਲ ਘੁਸਰ ਮੁਸਰ ਕਰ ਰਹੇ ਨੇ ਕਿ ਇਹ ਕੀ ਕਾਰਨ ਹੈ, ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਵੀ ਇਸ ਦੇ ਬਾਰੇ ਕੁਝ ਵੀ ਨਹੀਂ ਪਤਾ। ਜੋ ਮੁੱਖ ਮੰਤਰੀ ਦੇ ਖੱਬੇ ਪਾਸੇ ਦੂਜੀ ਸੀਟ ਤੇ ਬੈਠੇਗਾ ਸੰਜੀਵ ਅਰੋੜਾ, ਵਿਧਾਨ ਸਭਾ ਸੈਸ਼ਨ ਜਦੋਂ ਸ਼ੁਰੂ ਹੋਵੇਗਾ ਜੋ 11 ਜੁਲਾਈ ਤੋਂ, ਉਸੇ ਦੌਰਾਨ ਵੀ ਉਹ ਆਪਣਾ ਬੈਂਚ ਨੰਬਰ 3 ਸੀਟ ਤੇ ਜੋ ਪੰਜਵੀਂ ਨੰਬਰ ਤੇ ਬੈਠਣਗੇ। ਸੰਜੀਵ ਅਰੋੜਾ ਨੂੰ ਇਹ ਸੀਨੀਅਰ ਮਿਲਣ ਤੇ ਬਾਅਦ ਜੋ ਬਾਕੀ ਕੈਬਨਿਟ ਮੰਤਰੀ ਨੇ, ਜਿਹੜੇ ਅੱਗੇ ਉਹਨਾਂ ਸੀਟਾਂ ਤੇ ਬੈਠਦੇ ਸੀ, ਉਹਨਾਂ ਨੂੰ ਪਿੱਛੇ ਕਰ ਦਿੱਤਾ ਗਿਆ ਹੈ ਔਰ ਉਹਨਾਂ ਦੇ ਵਿੱਚ ਨਿਰਾਸ਼ਾ ਪਾਈ ਜਾ ਰਹੀ ਹੈ। ਇਸ ਲਈ ਸਰਕਾਰ ਸੰਜੀਵ ਅਰੋੜਾ ਤੇ ਪਹਿਲਾਂ ਵਿਧਾਇਕ ਤੇ ਕੈਬਨਿਟ ਮੰਤਰੀ ਬਣਨ ਦੇ ਬਾਵਜੂਦ ਉਹਨਾਂ ਨੂੰ ਜਿਹੜਾ ਕਿ ਸੀਟ ਦਿੱਤੀ ਗਈ ਹੈ, ਉਸ ਦੇ ਬਾਰੇ ਜੋ ਵੱਖ-ਵੱਖ ਮੰਤਰੀਆਂ ਦੇ ਵੱਲੋਂ ਇਹੀ ਬਿਆਨ ਆ ਰਹੇ ਨੇ ਕਿ ਸੰਜੀਵ ਅਰੋੜਾ ਨੂੰ ਸੀਨੀਅਰ ਕਿਉਂ ਬਣਾਇਆ ਜਾ ਰਿਹਾ ਹੈ, ਜਦੋਂ ਕਿ ਉਹਨਾਂ ਦੇ ਪਿੱਛੇ ਸਾਰੇ ਜਿਹੜੇ ਪਹਿਲਾਂ ਮੰਤਰੀ ਜਿੱਤੇ ਹੋਏ ਨੇ, ਉਹਨਾਂ ਨੂੰ ਪਿੱਛੇ ਕਰ ਦਿੱਤਾ ਗਿਆ ਹੈ। ਸੰਜੀਵ ਅਰੋੜਾ ਤੋਂ ਸਿਰਫ ਤਿੰਨ ਮੰਤਰੀ ਜਿਹੜੇ ਨੇ, ਉਹ ਨਾਲ ਸੰਜੀਵ ਅਰੋੜਾ ਦੇ ਬੈਠਣਗੇ, ਜਿਨ੍ਹਾਂ ਚੋਂ ਹਰਪਾਲ ਚੀਮਾ ਤੇ ਅਮਨ ਅਰੋੜਾ ਤੇ ਇੱਕ ਹੋਰ ਮੰਤਰੀ ਤੇ ਇੱਕ ਮੁੱਖ ਮੰਤਰੀ ਭਗਵੰਤ ਮਾਨ। ਹੁਣ ਇਹ ਸਾਰੇ ਸੀਨੀਅਰ ਵਿਧਾਇਕਾਂ ਨੂੰ ਤਰਜੀਹ ਦੇਣ ਦੇ ਨਾਲ ਨਾਲ ਉਹਨਾਂ ਨੂੰ ਦਿੱਤੇ ਗਏ ਵਿਭਾਗਾਂ ਦੇ ਕਾਰਜ ਭਾਰ ਦੇ ਅਨੁਸਾਰ ਮੰਤਰੀਆਂ ਦੀ ਜੋ ਸੀਨੀਅਰਤਾ ਹੁੰਦੀ ਹੈ, ਉਸ ਨੂੰ ਸ਼ਾਮਲ ਕੀਤਾ ਜਾਂਦਾ। ਪਰ ਫਿਰ ਵੀ ਇਹ ਸੀਨੀਅਰ ਲਿਸਟ ਨੂੰ ਤਿਆਰ ਕਰਨ ਦੇ ਸਾਰੇ ਅਧਿਕਾਰੀ ਮੁੱਖ ਮੰਤਰੀ ਕੋਲ ਹੀ ਰਹਿੰਦੇ ਹਨ, ਕਿਉਂਕਿ ਇਸ ਸੀਨੀਅਰਤਾ ਨੂੰ ਲਿਸਟ ਨੂੰ ਜਿਹੜੇ ਤਿਆਰ ਕਰਨਾ ਹੁੰਦਾ, ਉਹ ਮੁੱਖ ਮੰਤਰੀ ਵੱਲੋਂ ਹੀ ਆਖਰੀ ਫੈਸਲਾ ਲਿਆ ਜਾਂਦਾ ਹੈ। ਪਰ ਸੰਬੰਧਿਤ ਵਿਭਾਗਾਂ ਨੂੰ ਲਿਸਟ ਜਾਰੀ ਕਰਨ ਦੇ ਆਦੇਸ਼ ਜਾਰੀ ਕੀਤੇ ਜਾਂਦੇ ਹਨ, ਜੋ ਹੁਣ ਮੁੱਖ ਮੰਤਰੀ ਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ। ਇਹ ਦਿੱਲੀ ਤੋਂ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਨੇ ਲਿਸਟ ਤਿਆਰ ਕੀਤੀ ਹੈ। ਸੋ ਇਸ ਦੇ ਬਾਰੇ ਜੋ ਮੰਤਰੀ ਕਹਿ ਰਹੇ ਨੇ ਕਿ ਜਿਵੇਂ ਪਿਛਲੇ ਵਾਰੀ ਮਹਿੰਦਰ ਭਗਤ ਮੰਤਰੀ ਬਣੇ ਸੀ ਔਰ ਉਹਨਾਂ ਨੂੰ ਲਾਸਟ ਤੇ ਬਿਠਾਇਆ ਗਿਆ ਸੀ, ਉਹਨਾਂ ਨੂੰ 11ਵਾਂ ਨੰਬਰ, ਜਿਹੜਾ ਕਿ ਸਭ ਤੋਂ ਆਖਰੀ ਨੰਬਰ ਦਿੱਤਾ ਗਿਆ ਸੀਗਾ। ਸੋ ਹੁਣ ਸੰਜੀਵ ਅਰੋੜਾ ਨੂੰ ਇਹ ਪਹਿਲਾ ਨੰਬਰ ਕਿਉਂ ਦਿੱਤਾ ਜਾ ਰਿਹਾ ਹੈ? ਦੂਸਰੇ ਪਾਸੇ ਕੁਝ ਚਰਚਾਵਾਂ ਇਹ ਨੇ ਕਿ ਸੰਜੀਵ ਅਰੋੜਾ ਨੂੰ ਉਪ ਮੁੱਖ ਮੰਤਰੀ ਵਾਲਾ ਦਰਜਾ ਦੇਣਾ ਚਾਹੁੰਦੀ ਹੈ ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ, ਕਿਉਂਕਿ ਉਹਨਾਂ ਨਾਲ ਇਹ ਡੀਲ ਹੋ ਚੁੱਕੀ ਹੈ, ਉਹਨਾਂ ਨੇ ਪੈਸਾ ਦਿੱਤਾ ਹੈ ਕੇਜਰੀਵਾਲ ਨੂੰ ਔਰ ਕੇਜਰੀਵਾਲ ਨੇ ਉਹਨਾਂ ਨੂੰ ਉਪ ਮੁੱਖ ਮੰਤਰੀ ਦਾ ਦਰਜਾ ਦੇਣ ਦੇ ਜਿਹੜੀ ਉਹਨਾਂ ਨਾਲ ਡੀਲ ਕੀਤੀ ਹੋਈ ਹੈ। ਇਹ ਸਭ ਕੁਝ ਜਿਹੜਾ ਕਿ ਚਰਚਾਵਾਂ ਦਾ ਵਿਸ਼ਾ ਹੈ। ਸੋ ਹੁਣ ਦੂਸਰੇ ਪਾਸੇ ਵਿਰੋਧੀ ਪਾਰਟੀਆਂ ਦੇ ਵੱਲੋਂ ਵੀ ਇਹ ਸਵਾਲ ਜ਼ਰੂਰ ਚੱਕੇ ਜਾਣਗੇ ਕਿ ਸੰਜੀਵ ਅਰੋੜਾ ਜਿਹੜੇ ਕਿ ਸਭ ਤੋਂ ਲਾਸਟ ਵਿੱਚ ਜਿੱਤੇ ਨੇ ਔਰ ਉਹਨਾਂ ਨੂੰ ਇੰਨਾ ਉੱਚਾ ਅਹੁਦਾ ਦੇ ਦੇਣਾ।
ਸਾਰੇ ਮੰਤਰੀ ਪਿੱਛੇ ਕਰਦੇ ਨੇ। ਕੁਲਤਾਰ ਸੰਧਵਾਂ ਜਿਹੜੇ ਸਪੀਕਰ ਨੇ, ਉਹ ਵੀ ਹੈਰਾਨ ਨੇ, ਜਦੋਂ ਕਿ ਪਹਿਲਾਂ ਮੰਤਰੀ ਪਦ ਦੇ ਵਿੱਚ ਉਹਨਾਂ ਨੂੰ ਵੀ ਸ਼ਾਮਲ ਕੀਤਾ ਜਾਣਾ ਸੀ ਮੰਤਰੀ ਮੰਡਲ ਵਿੱਚ, ਪਰ ਉਹਨਾਂ ਨੂੰ ਫਿਰ ਮੰਤਰੀ ਮੰਡਲ ਵਿੱਚ ਸ਼ਾਮਲ ਨਹੀਂ ਕੀਤਾ ਗਿਆ। ਸੋ ਇਸੇ ਨੂੰ ਲੈ ਕੇ ਇਹ ਆਮ ਆਦਮੀ ਪਾਰਟੀ ਦੇ ਵਿੱਚ ਖਿਲਾਰਾ ਪੈ ਸਕਦਾ ਹੈ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਵੀ ਕਲੇਸ਼ ਵੱਧ ਸਕਦਾ ਹੈ, ਦੋ ਫਾੜ ਹੋ ਸਕਦੀ ਆਮ ਆਦਮੀ ਪਾਰਟੀ। ਇੱਕ ਪਾਸੇ ਕੁਲਤਾਰ ਸੰਧਵਾਂ ਜਿਹੜੇ ਸਪੀਕਰ ਨੇ, ਉਹ ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਨੇ ਔਰ ਦੂਸਰੇ ਪਾਸੇ ਕੁਝ ਮੰਤਰੀ ਜਿਹੜੇ ਨੇ, ਉਹ ਵੀ ਮੁੱਖ ਮੰਤਰੀ ਭਗਵੰਤ ਮਾਨ ਤੋਂ ਨਿਰਾਸ਼ ਹੋ ਗਏ ਨੇ ਕਿ ਸੰਜੀਵ ਅਰੋੜਾ ਨੂੰ ਉਹਨਾਂ ਦੇ ਉੱਪਰ ਕਿਉਂ ਬਿਠਾਇਆ ਗਿਆ ਹੈ। ਸੋ ਇਹ ਆਉਣ ਵਾਲਾ ਸਮਾਂ ਹੁਣ ਆਮ ਆਦਮੀ ਪਾਰਟੀ ਲਈ ਕਲੇਸ਼ ਵਾਲਾ ਹੋਵੇਗਾ, ਜਿਸ ਨੂੰ ਲੈ ਕੇ ਅੱਜ ਆਮ ਆਦਮੀ ਪਾਰਟੀ ਨੇ ਵੱਡਾ ਜਿਹੜਾ ਆਪਣਾ ਫੈਸਲਾ ਲਿਆ ਹੈ। ਸੰਜੀਵ ਅਰੋੜਾ ਨੂੰ ਉਪ ਮੁੱਖ ਮੰਤਰੀ ਦਾ ਦਰਜਾ ਦੇਣ ਵਾਸਤੇ ਆਮ ਆਦਮੀ ਪਾਰਟੀ ਵੱਲੋਂ ਇਹ ਤਿਆਰੀਆਂ ਕੀਤੀਆਂ ਗਈਆਂ ਨੇ।